ਨਮਸਕਾਰ ਦੋਸਤੋ ਮੈਂ ਤੁਹਾਡਾ ਗੋਪੀ ਜਰੇ ਵਾਲਾ ਲੈ ਕੇ ਹਾਜ਼ਰ ਆਇਆ ਅੱਜ ਨਵੀਂ ਤੇ ਤਾਜ਼ਾ ਜਾਣਕਾਰੀ 5 ਫਰਵਰੀ ਨੂੰ ਜਿਵੇਂ ਕਿ ਬੱਚਿਆਂ ਦਾ ਮੈਗਾ ਇੱਕ ਫੰਕਸ਼ਨ ਰੱਖਿਆ ਗਿਆ ਹੈ ਮਾਪੇ ਔਰ ਪੇਰੈਂਟਸ ਮੀਟਿੰਗ ਜਿਸ ਦੇ ਵਿੱਚ ਬੱਚਿਆਂ ਦੀ ਪਰਫਾਰਮੈਂਸ ਟੀਚਰਾਂ ਉਹਨਾਂ ਦੇ ਮਾਪਿਆਂ ਨੂੰ ਦੱਸਦੇ ਨੇ ਔਰ ਬੱਚਿਆਂ ਨੂੰ ਹੋਰ ਅੱਗੇ ਉਤਸ਼ਾਹਿਤ ਕਰਦੇ ਨੇ ਔਰ ਬੱਚਿਆਂ ਲਈ ਅਜਿਹਾ ਦਿਨ ਇੱਕ ਫੈਸਟੀਵਲ ਵਾਂਗ ਹੀ ਹੁੰਦਾ ਹੈ ਆਓ ਮੈਂ ਪਹੁੰਚਿਆ ਹਾਂ ਜੀ ਕਨਈਆ ਨਗਰ ਬਠਿੰਡਾ ਦੇ ਸਕੂਲ ਜੋ ਸਟੇਡੀਅਮ ਦੇ ਨਾਲ ਹੀ ਲੱਗਦਾ ਹੈ ਅਗਰੇ ਦੇ ਨਾਲ ਹੀ ਜਪਾਲਗੜ੍ਹ ਵੀ ਲੱਗਦਾ ਹੈ ਔਰ ਇਹੋ ਜੀ ਇੱਕ ਬਹੁਤ ਹੀ ਸੋਹਣੀ ਲੋਕੇਸ਼ਨ ਤੇ ਬਣਿਆ ਹੋਇਆ ਔਰ ਸਮਾਰਟ ਸਕੂਲਾਂ ਦੇ ਵਿੱਚ ਇੱਕ ਅਜ ਇੱਕ ਨਾਮ ਕਮਾਉਣ ਵਾਲਾ ਕਮਾਉਂਦਾ ਹੈ ਸਕੂਲ ਔਰ ਕਾਫੀ ਇਪਰੂਵਮੈਂਟ ਆਉ ਗੱਲ ਕਰਦੇ ਹਾਂ ਉਹਨਾਂ ਦੇ ਟੀਚਰਾਂ ਨਾਲ ਔਰ ਬੱਚਿਆਂ ਔਰ ਪੇਰੈਂਟਸ ਦੇ ਨਾਲ ਕੀ ਮਹਿਸੂਸ ਕਰ ਰਹੇ ਹਾਂ ਜੀ ਸਰ ਜੀ ਆਪਣਾ ਨਾਮ ਔਰ ਸਰ ਕੀ ਇਵੈਂਟ ਹੋ ਰਹੀ ਹੈ ਅੱਜ ਮੇਰਾ ਨਾਮ ਸਰ ਦੇ ਗਰੁੱਪ ਸਿੰਘ ਜੀ ਤੇ ਅੱਜ ਪੀਟੀਐਮ ਚੱਲ ਰਹੀ ਹੈ ਸਰ ਪ੍ਰੀ ਮੋਡ ਦੇ ਜਿਹੜੇ ਬੱਚਾ ਨੇ ਐਗਜ਼ਾਮ ਮੁਕਾਟੇ ਨੇ ਉਹਦੇ ਰਿਗਾਰਡਿੰਗ ਅੱਜ ਸੋ ਬੱਚਾ ਦਾ ਅਨੈਸਸ ਕਰ ਰਹੇ ਆਂ ਪੇਰੈਂਟਸ ਨੂੰ ਦੱਸ ਰਹੇ ਆਂ ਸਰ ਇਸ ਤਰ੍ਹਾਂ ਸੋ ਆਪ ਵੀ ਵਧੀਆ ਰਿਸਪੌਂਸ ਅਜੀ ਪੇਰੈਂਟਸ ਤੋਂ ਹੋ ਰਿਹਾ ਹੈ ਸੋ ਹੋਰ ਅੱਗੇ ਹੋਰ ਸਮਾਰਟ ਸਕੂਲਾਂ ਲੈ ਕੇ ਹੋਰ ਕੀ ਚੱਲ ਰਿਹਾ ਸਰ ਕੁਝ ਹੋਰ ਉਫਰਾਲੇ ਨਵੇਂ ਹਾਂਜੀ ਸਰ ਕਾਫੀ ਅਪਡੇਟਸ ਹੋ ਰਹੇ ਨੇ ਸਰ ਜਿਆਗੋ ਮੜ ਦੇ ਵੱਲੋਂ ਜੀ ਠੀਕ ਹੈ ਸੋ ਤਾਂ ਕਿ ਬੱਦ ਤੋਂ ਬੱਦ ਬੱਚਾ ਨੂੰ ਜੋ ਵੀ ਬੱਚਾ ਦੀ ਰਿਕੁਆਇਰਮੈਂਟਸ ਹੈਗੀਆਂ ਸਰ ਉਹਦੇ ਰਿਗਾਰਡਿੰਗ ਸਰ ਕਾਫੀ ਨਵੀਂ ਟੈਕਨੋਲੋਜੀ ਵੀ ਸਕੂਲਾਂ ਦੇ ਵਿੱਚ ਦਿੱਤੀ ਜਾ ਰਹੀ ਹੈ ਜੀ ਇੰਗਲਿਸ਼ ਦੀ ਪੂਰੀ ਮੇਨਟਨ ਕਰਦੀ ਹੈ ਹੁਣ ਨਵੇਂ ਦਾਖਲਿਆਂ ਦੇ ਲਈ ਵੀ ਕਾਫੀ ਉਪਰਾਲੇ ਕੀਤੇ ਜਾ ਰਹੇ ਹਨ ਕੀ ਲੱਗ ਰਿਹਾ ਹੈ ਕਿ ਕੁਝ ਅੱਗੇ ਨੂੰ ਫਰਕ ਹੈ ਜੀ ਹਾਂ ਜੀ ਹਾਂ ਸਰ ਬਿਲਕੁਲ ਜੀ ਬੇਪੂ ਨਵਾਂ ਇਨ ਇਸ ਕਲਾਸ ਵਿੱਚ ਬੱਚੇ ਤਿਆਰ ਹੋ ਰਿਹਾ ਜੀ ਤੇ ਉਹਦੇ ਮੁਤਾਬਕ ਗਿਣਤੀ ਸਰ ਵਧੀ ਹੈ ਪਿਛਲੇ ਸਾਲਾਂ ਦੇ ਕਾਫੀ ਜੀ ਬਾਕੀ ਜੋ ਵੀ ਬੱਚਾ ਮੀਡੀਅਮ ਚਾਹੁੰਦਾ ਜੀ ਇੰਗਲਿਸ਼ ਹਿੰਦੀ ਪੰਜਾਬੀ ਉਹਨਾਂ ਨੂੰ ਮਿਲ ਰਿਹਾ ਹੈ ਉਹਨਾਂ ਦਾ ਕਾਫੀ ਮਤਲਬੀ ਫੀਡਰਸ ਦਾ ਜੁਰਿਆਣਾ ਜੀ ਬਦਰੇ ਉਹ ਕਹਿ ਸਕਦੇ ਪ੍ਰਾਈਵੇਟ ਸਕੂਲਾਂ ਦੇ ਬਰਾਬਰ ਖੜਨ ਦੀ ਸਮਰੱਥਾ ਰੱਖਦੇ ਆਂ ਆ ਨਹੀਂ ਨਹੀਂ ਸਰ ਬਿਲਕੁਲ ਹੀ ਕੋਈ ਬਹਾਨੇ ਨਹੀਂ ਐ ਅਸੀਂ ਚਲਪੇ ਬਿਲਕੁਲ ਬਰਾਬਰੀ ਹੈ ਜੀ ਤਾਂ ਜੋ ਜੋ ਕਮੀਆਂ ਸੀ ਆ ਉਹ ਸਮੇਂ ਸਮੇਂ ਤੇ ਸਰਕਾਰਾਂ ਦੂਰ ਕਰ ਰਹੀਆਂ ਜੀ ਠੀਕ ਹੈ ਸੋ ਕੋਈ ਆਉਣ ਵਾਲੇ ਟਾਈਮ ਦੇ ਵਿੱਚ ਆ ਜੋ ਬਹੁਤ ਵਧੀਆ ਮਤਲਬ ਬੱਚਿਆਂ ਦਾ ਫਿਚਰ ਬਣਾਉਣ ਦੀ ਕੋਸ਼ਿਸ਼ ਹੈ ਬਹੁਤ ਵਧੀਆ ਜੀ ਬਹੁਤ ਵਧੀਆ ਔਰ ਹਰ ਵੇਲੇ ਦੇਖਦੇ ਅਸੀਂ ਪੀਰਟਸ ਮੀਟ ਦੇ ਵਿੱਚ ਤਕਰੀਬਨ ਹੀ ਕਵਰੇਜ ਮੈਂ ਕਰਕੇ ਜਾਂਦਾ ਹੀ ਰਹਿਣਾ ਬਹੁਤ ਵਾਹ ਲੱਗ ਰਿਹਾ ਹੈ। ਧੰਨਵਾਦ ਜੀ। ਥੈਂਕ ਯੂ ਸਰ। ਥੈਂਕ ਯੂ। ਹਾਂ ਮੋਰ ਕੀ ਬੜੇ ਚੱਲ ਰਿਹਾ ਹੈ ਸਕੂਲ ਦੇ ਵਿੱਚ ਅੱਜ? ਮੇਰਾ ਨਾਮ ਲਖਵੀਰ ਜੰਮਾ ਹੈ। ਅੱਜ ਇਸ ਸਕੂਲ ਦੇ ਵਿੱਚ 5.2.2025 ਨੂੰ ਜਿਹੜੀ ਸਰਕਾਰ ਵੱਲੋਂ ਮੈਗਾ ਮੀਟਿੰਗ ਮੀਟਿੰਗ ਰੱਖੀ ਗਈ ਹੈ। ਤਾਂ ਇਹਦੇ 'ਚ ਆਪਾਂ ਬੱਚਿਆਂ ਦੀ ਜੋ ਵੀ ਕਾਰਗੁਜ਼ਾਰੀ ਪੇਪਰਾਂ 'ਚ ਰਹੀ ਹੈ, ਉਹਦੇ ਬਾਰੇ ਉਹਨਾਂ ਦੇ ਮਾਪਿਆਂ ਨਾਲ ਡਿਸਕਸ ਕਰਦੇ। ਉਹਨਾਂ ਲੱਗ ਰਿਹਾ ਜੀ ਬਹੁਤ ਬੜੀਆ ਲੱਗ ਰਿਹਾ ਹੈ ਜਿਆ। ਹਾਂਜੀ ਹਾਂਜੀ ਹਾਂਜੀ। ਔਰ ਬਦਲਾਵ ਲੱਗ ਰਿਹਾ ਕੁਝ। ਹਾਂਜੀ ਬਿਲਕੁਲ। ਕਿ ਬੱਚਿਆਂ ਦੇ ਨਾਲ ਨਾਲ ਟੀਚਰਾਂ ਨੂੰ ਵੀ ਫਰਕ ਨਹੀਂ ਨਹੀਂ ਬੋਲਦਾ ਕੋਈ ਨਹੀਂਗਾ ਪਿੱਛੇ ਤਾਂ ਮਿਹਨਤ ਕਰਦੇ ਆਈ ਚਲੋ ਬਾਕੀ ਜੋ ਵੀ ਐ ਬੱਚਿਆਂ ਨਾਲ ਬੱਚਿਆਂ ਦੀ ਬਿਹਤਰੀ ਲਈ ਹਰ ਆਪਾਂ ਹਰ ਪੱਖੋਂ ਕੋਸ਼ਿਸ਼ ਕਰਦੇ ਆਈ ਚਲੋ ਸ਼ੁਕਰੀਆ ਬਹੁਤ ਧੰਨਵਾਦ ਜੀ ਔਰ ਕੀ ਇਵੈਂਟ ਚੱਲ ਰਹੀ ਹੈ ਜਲਦਕਲ ਮੇਰਾ ਨਾਮ ਸੁਮਨ ਹੈ ਮੈਂ ਐਸਐਸ ਮਿਸਟਰਸ ਹਾਂ ਪੀਟੀਐਮ ਚੱਲ ਰਹੀ ਹੈ ਠੀਕ ਹੈ ਜੀ ਬੱਚਿਆਂ ਦੀ ਪਰਫਾਰਮੈਂਸ ਪੇਰੈਂਟਸ ਨੂੰ ਦੱਸ ਰਹੇ ਆ ਤਾਂ ਕਿ ਬੋਰਡ ਦੇ ਐਗਜ਼ਾਮਸ 'ਚੋਂ ਬੈਟਰ ਆਪਣੀ ਪਰਫਾਰਮੈਂਸ ਦੇ ਸਕਣ ਬੱਚੇ ਔਰ ਇਹ ਕੁਝ ਲੱਗ ਰਿਹਾ ਜੀ ਅੱਗੇ ਪਿਛਲੇ ਸਕੂਲਾਂ ਪਿਛਲੇ ਸਿਸਟਮ ਨਾਲੋਂ ਹੁਣ ਦਾ ਇਸ ਸਿਸਟਮ ਦੇ ਵਿੱਚ ਇਮਪਰੂਵਮੈਂਟ ਹੈਗਾ ਬੈਟਰ ਹੈ ਆਸ ਕਰਦੇ ਆ ਕਿ ਬੱਚਾ ਰਪੇਖੜੀ ਆਏਗਾ ਕਿ ਬਿਲਕੁਲ ਔਰ ਇਸ ਵਰਧੇ ਤੇ ਪਰਾਜ ਬੜੀਆ ਲਾਇਆ ਕੁਛ ਬੱਚਾ ਦਾ ਫੋਰਮ ਹਾਂਜੀ ਇੰਪਰੂਵਮੈਂਟ ਰਹੀ ਹੈ ਇੰਪਰੂਵਮੈਂਟ ਰਹੀ ਹੈ ਓਕੇ ਓਕੇ ਤਰਵਾਜੀ ਔਰ ਇਸ ਦੇ ਨਾਲ ਨਾਲ ਬੱਚਿਆਂ ਔਰ ਪੇਰੈਂਟਸ ਨੇ ਵੀ ਆਪਣਾ ਬਹੁਤ ਪੂਰਾ ਇੰਜੋਏ ਕੀਤਾ ਮੈਂ ਤਾਂ ਆਪਣਾ ਗੋਪੀ ਜੀਰੇ ਵਾਲਾ ਫਿਰ ਮਿਲਦੇ ਆਂ ਜੀ ਤਾਜ਼ਾ ਤੇ ਨਵੀਂ ਜਾਣਕਾਰੀ ਲੈ ਕੇ ਸ਼ਬਕ ਹੈ